ਮੈਂ ਪਾ ਦੇ, ਪਾ ਦੇ, ਮੈਂ ਕਹਿਣ ਡਿਆ ਪਾ ਦੇ ਮਿਸਰੀ, ਪਾ ਦੇ ਜਦੋਂ ਮੈਂ ਕਹਿਣ ਡਿਆ।
ਪਾ ਦੇ ਇੱਥੇ।
ਡੈਡੀ ਜੀ, ਪਾ ਦੀ ਮਿਸਰੀ ਡੈਡੀ।
ਅੱਗੇ ਪਾ।
ਪਾ ਦੇ ਯਾਰ, ਜਦੋਂ ਮੈਂ ਕਹਿਣ ਡਿਆ ਵੀ ਪਾ ਦੇ, ਫੇਰ ਕਿਹੜੀ ਗੱਲ ਆ?
ਇਹ ਹੈਗਾ ਕੀ ਹੈ?
ਲੈ ਲੈ ਲੈ, ਇਹ ਕਾਂਡੀ ਆ।
ਤੂੰ ਉੱਧਰ ਬਹਿ ਗਈ ਹੈ।
ਲੈ ਲੈ।
ਡੈਡੀ ਜੀ, ਮੈਂ ਕਹਿਣਾ, ਮੈਂ ਕਿਹਾ ਹੌਲੀ ਹੌਲੀ ਵੀ ਤੇ ਮਿਸਰੀ ਪਾਉਣੀ ਹੈ, ਚੱਲੇ ਬੰਦਾ ਇੱਕੋ ਵਾਰੀ ਪਾ ਦਿੰਦਾ ਕਿ ਨਹੀਂ, ਵੀ ਚੰਗੀ ਤਰ੍ਹਾਂ ਪੀਸੀ ਜਾਂਦੀ ਆ।
ਆਹੋ। ਮੈਂ ਕਿਹਾ ਚੱਲ ਬੂਟਿਆਂ ਦੇ ਥੱਲੇ ਆ ਜਾਊ, ਉੱਤੋਂ ਦੀ ਡੰਡਾ ਵੱਜਣਾ ਤੇ ਆਪੇ ਫੇਰ ਭੁੱਸ ਜਾਣੀ ਆ।
ਆਪੇ।
ਤੇ ਫਿਰ ਕੀ ਆ ਹੁਣ ਉਹਦੇ ਕਿੱਦਾਂ ਫਿਰ?
ਮੈਨੂੰ ਪਤਾ, ਮੈਂ ਕਿਹਾ ਸਾਰੀ ਪਾਉਣੀ ਆਂਦੇ ਮਿਸਰੀ ਪਾ ਦੇ, ਖੋਲ ਕੇ ਮਿਸਰੀ ਪਾ ਦੇ, ਤੇ ਮੈਂ ਫਿਰ ਮੈਨੂੰ ਪਤਾ।
ਤੇ ਮੈਂ ਕਿਹਾ ਥੋੜੀ ਜਿਹੀ ਪਾ ਦੇ, ਤੈਨੂੰ ਪਹਿਲਾਂ 20 ਵਾਰੀ ਕਿਹਾ, ਤੈਨੂੰ ਝੱਪੇ ਆ ਜਾਂਦੇ ਕੰਨਾਂ ਨੂੰ।
ਥੋੜੀ ਜਿਹੀ ਤੂੰ ਕਿਹਾ ਤੇ ਪਾ ਦੇ, ਥੋੜੀ ਜਿਹੀ ਦਾ ਤੂੰ ਨਾਂ ਹੀ ਨਹੀਂ ਲਿਆ।
ਥੋੜੀ ਦੇਰ ਨਾ ਲਿਆ, ਮੈਂ ਵੀ ਇੱਥੇ ਹੀ ਉਦਾਂ।
ਉਹ ਤੁਹਾਨੂੰ ਸੁਣਦਾ ਨਹੀਂ।
ਨਹੀਂ ਨਹੀਂ ਨਹੀਂ, ਥੋੜੀ ਦਾ ਕਦੋਂ ਨਾਂ ਲਿਆ?
ਨਹੀਂ ਲਿਆ ਨਾ।
ਨਾਂ ਲਿਆ ਸੰਦੀਪ, ਤੂੰ ਵੀ ਹੋ ਜਾ ਦੁਆਲੇ। ਬਸ ਉਹ ਵੇਲਾ ਉਹਨੇ ਵੀ ਸਰੀਰ ਲਾਤੀ, ਕਹਿੰਦੀ ਨਹੀਂ ਐਵੇਂ ਡੈਡੀ, ਕਹਿੰਦੀ ਐਵੇਂ ਡੈਡੀ ਮਾਰਦਾ ਆਪਣੀਆਂ ਹੀ।
ਉਂਗਲ ਫੜੋ ਕਿੱਦਾਂ ਦਾ।
ਉਹ ਵੀ ਕਹਿੰਦੀ ਆਪਣੀਆਂ ਮਾਰਦਾ ਬਾਪੂ। ਉਹ ਕਹਿੰਦੀ
ਓਏ।
ਤੋੜਤਾ ਹੀ ਉਹਨੇ।
ਫੰਡ ਭੈਣ ਜੀ।
ਨੱਚਣ ਡਈ।
ਮੈਂ ਫੜਾ ਇਹਨੇ ਜਿਹੜਾ ਫੰਡ ਬਣਿਆ ਮਾਰਾ ਬੂਥੀ ਦੇ।
ਲੈ ਫੜਾ ਇੱਧਰ।
ਇਹ ਕਿਉਂ ਤੋੜੇ?
ਇੱਕ ਤੋੜਿਆ ਹੈਂ?
ਹਰਗੁਣ ਕਹੋ ਤੋੜਤਾ।
ਫੈਣੀਆਂ ਖਾਧੀਆਂ ਇੱਕ? ਫੈਣੀਆਂ ਖਾਧੀਆਂ? ਕੱਲ ਕਿੱਥੇ ਡਿੱਗੀ ਹਾਂ? ਕਿੱਥੇ ਡਿੱਗੀ?
ਗੱਲ ਅੱਡ ਕੀ ਤੈਨੂੰ ਨਹੀਂ ਕੱਲ ਦੇ ਚੇਤੇ ਰਹਿਣ ਦੇ।
ਆਓ।
ਵੇਲਾ ਸ਼ੈਤਾਨੀ, ਤੈਨੂੰ ਕਹ ਸ਼ੈਤਾਨੀ ਨਹੀਂ ਕਰੀਦੀ ਹੁੰਦੀ ਵੇ, ਮੈਂ ਮਾਰਨਾ ਤੈਨੂੰ। ਹਟਦੀ ਨਹੀਂ ਸ਼ੈਤਾਨੀ ਕਰਨੀ। ਅਲਮਾਰੀ ਤੋੜਨੀ ਆ। Bye bye. ਕੀ?
ਲੈ ਬੁਰਸ਼ ਆ, ਕਿਹਦਾ ਬੁਰਸ਼ ਆ?
ਮੈਂ ਨੀ ਚੁੱਕਣਾ ਅੱਜ। ਚਲੋ ਕਰੋ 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 ਕਰੋ, ਬੁਰਸ਼ ਕਰੋ।
ਬੁਰਸ਼ ਮੇਰਾ ਦੇ ਦੇ।
ਕਪੂਰ ਪਾ ਦਈਦਾ ਤੇ ਉਹਦੀ ਫਿਰ ਫਰੈਗਨੈਂਸ ਬੜੀ ਵਧੀਆ ਹੁੰਦੀ ਹੈ। ਇਦਾਂ ਲਾ ਦਈਦਾ ਸਿੱਧਾ ਡਾਇਰੈਕਟ ਕਪੂਰ, ਮੁਸ਼ਕਪੂਰ। ਕਮਰੇ ਵਿੱਚ ਨਾ ਫਿਰ ਫਰੈਗਨੈਂਸ ਜੀ ਵਧੀਆ ਹੁੰਦੀ, ਆਪਣੇ ਆਪ ਖੁਰਦਾ ਜਾਂਦਾ ਉਹ। ਚੀਨੀ ਦਾ ਹੀ ਹੈਗਾ, ਹੋਰ ਕਿਹਦਾ। ਆਹ ਸੁੱਚ ਲੱਗਾ ਆ, ਕਿਉਂਕਿ ਆਹ ਸੜਨਾ ਨਾ ਜਾਵੇ ਕੌਲੀ ਜੀ ਜ਼ਿਆਦਾ ਟਾਈਮ। ਉਹਨੇ ਸੁੱਚ ਲਾਇਆ ਵੀ ਇੱਥੇ ਬੰਦ ਕਰ ਦਿਓ ਜਦੋਂ ਤੁਹਾਨੂੰ ਲੱਗਦਾ ਕਪੂਰ ਥੋੜਾ ਜਿਹਾ, ਤੇ ਇਹਨੂੰ ਬੰਦ ਕਰ ਸਕਦੇ।
ਆਹ ਤੇ ਲੱਥ ਵੀ ਜਾਂਦੀ ਕੌਲੀ ਜੀ।
ਨਾ ਨਾ, ਉਹ ਟੁੱਟ ਜਾਣਾ ਈ ਉਹ। ਨਾ ਨਾ, ਘੁਮਾ ਨਾ, ਖਿੱਲਰ ਜਾਣਾ ਇਹ। ਕਿੱਦਾਂ?
ਜਾਂਦਾ ਵਾ।
ਜੇ ਟੁੱਟ ਜੇ ਤੇ ਕੁੱਜਾ ਜਿਹਾ ਦੋਹਰੇ ਨੀ ਲੱਗਦਾ।
ਡੈਡੀ ਨੇ ਲਾ ਹੀ ਦੇਣਾ ਦੇਸੀ ਕੱਟਦਾ ਆ ਕੇ। ਡੈਡੀ, ਜਿਹੜੀ ਜੜੀ ਬੂਟੀ ਤੁਸੀਂ ਕੁੱਟਦੇ ਜੇ, ਜਿਹੜੀ ਤੁਸੀਂ ਕੁੱਟਣ ਦੇ ਜੜੀ ਬੂਟੀ, ਉਹ ਪਾ ਕੇ ਵੇਖੀ ਇਹਦੇ ਵਿੱਚ ਭਲਾ ਥੋੜੀ ਜਿਹੀ। ਬਸ ਲੱਗ ਗਿਆ।
ਹਾਲੇ ਨਾ ਚਲਾਓ, ਸੋਚ ਛੱਡ
ਸੜ ਜਾਣਾ ਮੰਮੀ ਉਹਨੇ। ਖਾਲੀ ਨੂੰ ਥੋੜੀ ਜਿਹੀ ਲੱਗਦਾ ਕਿਉਂ ਨਹੀਂ ਪ੍ਰੋਪਰ ਯਾਰ?
ਇਹ ਇਦਾਂ ਹੀ ਜਗਦਾ ਵਾ।
ਜਗਨ ਤੇ ਡਿਆ ਇਹਨੂੰ ਕੀ ਕਰਨ ਡਿਆ ਵੇਖੇ ਨਾ ਤੇ ਜਿੰਨਾ ਲੱਗਾ ਵਾ ਉਹਦਾ।
ਉਹ ਨਹੀਂ, ਉਹ ਲੱਗਦਾ ਇੰਨਾ ਪ੍ਰੋਪਰ ਨਹੀਂ। ਲੈ ਵੀ, ਕਿਉਂ ਇਹ ਹੀਰੇ ਲੱਗੇ ਉੱਤੇ।
ਆਵੇ ਹਰਗੁਣ।
ਆਹੋ, ਤੇ ਵਿੱਚ ਬਲਬ ਹੋਣਾ ਇਹਦੇ ਤਾਂ ਹੀ ਜਗਦਾ।
ਠੀਕ ਹੈ। ਬਲਬ ਹੀ ਆ ਕਿ ਹੋਰ ਕੀ ਆ? ਬਲਬ ਇੱਕੋ ਰੰਗ ਦਾ ਬਲਬ ਹੈ, ਬਾਕੀ ਤਾਂ ਨਾ ਸਟੋਨ ਜਿਹੇ ਲਾ ਦਿੱਤੇ ਹੈਗੇ ਕਲਰਫੁੱਲ। ਇਹਨੂੰ ਕੀ ਕਹਿੰਦੇ ਭਲਾ? Multi shade.
ਪ੍ਰੈਗਨੈਂਟ ਇਹਦਾ ਨਾਂ ਕੀ?
ਇਹ ਕੀ ਆ? ਵਾਏ ਦੇ ਉਹ ਬੱਤੀ ਸੋਹਣੀ
ਪ੍ਰੈਗਨੈਂਟ।
ਫ੍ਰੈਗਨੈਂਸ ਕਹਿਣਗੇ।
ਫਰੈਗਨੈਂਸ ਬੋ। ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਚੱਲੇ ਹਾਂ ਆਪਾਂ ਆਪਣੇ ਭਰਾ ਦੀ ਦੁਕਾਨ ਤੇ ਚੱਲੇ ਹਾਂ। ਉੱਥੇ ਥੋੜਾ ਕੰਮ ਹੈ ਸਾਨੂੰ, ਤੇ ਉੱਥੇ ਮਤਲਬ ਕਹਿੰਦੇ ਪ੍ਰਮੋਸ਼ਨ ਕਰਨ ਵਾਸਤੇ ਚੱਲੇ ਹਾਂ। ਤੇ ਉੱਥੇ ਤੁਹਾਨੂੰ ਇਹ ਯਾਰ ਚੁੱਪ ਕਰ, ਸਿਆਲ ਦਾ ਸਟਾਕ ਤੁਹਾਨੂੰ ਦੇਖਣ ਨੂੰ ਮਿਲੂਗਾ ਉੱਥੇ, ਜੈਕਟਾਂ ਵਗੈਰਾ ਕਾਫੀ ਚੀਜ਼ਾਂ ਇਦਾਂ ਦੀਆਂ। ਜਦੋਂ ਮੈਂ ਚੁੱਪ ਕਰ ਜਾਂਦਾ ਨਾ, ਉਦੋਂ ਇਹ ਵੀ ਚੁੱਪ ਕਰ ਜਾਂਦੀ ਹੈ। ਹਾਂਜੀ ਹਾਂਜੀ, ਚੱਲੀਏ ਹਰਗੁਣ, ਮੈਂ ਤੈਨੂੰ ਗਰਾਰੇ ਕਰਾਵਾਂ ਵੀ
ਕੱਪੜੇ ਨਾ ਖਰਾਬ ਕਰ ਲਏ।
ਤੈਨੂੰ ਫਿਰ ਮੇਰਾ ਇਹ ਕੁੜੀ ਨੂੰ ਨਾ ਇੰਜੈਕਸ਼ਨ ਲਵਾ ਕੇ ਲੈਣਾ, ਬਹੁਤ ਸ਼ੈਤਾਨੀ ਕਰਦੀ ਆ। ਪੀ ਲਓ ਦੁੱਧ, ਪੀ ਲਓ। ਇਹਨਾਂ ਨੇ ਸਕੂਟਰੀ ਚਲਾਉਣੀ ਜੇ, ਪੌਣਾ ਘੰਟਾ ਹੋ ਗਿਆ ਘੁਲਣ ਡਈ ਚਾਬੀ ਦੇ ਨਾਲ ਹੀ। ਸ਼ੁਕਰ ਏ, ਸ਼ੁਕਰ ਏ ਬਾਬਾ ਜੀ। ਹੈਂ, ਲੈ ਲੈ ਲੈ, ਘੁਲੀ ਜਾਓ, ਘੁਲੀ ਜਾਓ, ਸ਼ਾਬਾਸ਼। ਲੈ ਲੈ, ਅਜੇ ਤੱਕ ਨਹੀਂ ਡਿੱਗੀ ਖੁੱਲੀ ਹੈ। ਹੈ ਜਾਓ ਭਰਾ, ਪਰਾਂ ਜਾਓ। ਲੈ ਵੀ ਹੁਣ ਸੰਦੀਪ ਵੀ ਹੋ ਗਈ ਰੈਡੀ, ਹੁਣ ਚੱਲੇ ਆਂ, ਗੁੜੀਆ ਨੂੰ ਨਾਲ ਹੀ ਲੈ ਲਾਂਗੇ, ਕਿਉਂਕਿ ਕਿਰਨ ਦੀਦੀ ਹੁਣਾਂ ਵੱਲ ਵੀ ਜਾਣਾ। ਕੱਲ੍ਹ ਉਹ ਲਿਆ ਨਹੀਂ ਸੀਗਾ ਰੋਟੀਆਂ ਰੱਖਣ ਵਾਸਤੇ ਡੱਬਾ ਜਿਹੜਾ ਉਹ, ਤੇ ਇੱਕ ਬੋਟਲ ਲਈ ਸੀਗੀ ਸਟੀਲ ਦੀ ਕਿ ਕਿਹੜੀ ਉਹ ਹਨਾ, ਜਿਹਦੇ ਵਿੱਚ ਕਹਿੰਦੇ ਵੀ ਗਰਮ ਪਾਣੀ ਰਹਿੰਦਾ ਇੱਕ ਦਿਨ, ਤੇ ਉਹ ਉਹਨਾਂ ਦੇ ਕੋਲ, ਦੀਦੀ ਹੁਣਾਂ ਕੋਲ ਨਹੀਂ ਹੈਗੀ ਵਧੀਆ ਵਾਲੀ, ਤੇ ਉਹ ਲਈ ਇੱਕ, ਉਹ ਦੇਵਾਂਗੇ। ਦੋਨੋਂ ਚੀਜ਼ਾਂ ਦੇਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਦੁਕਾਨ ਤੇ ਜਾਣਾ ਹੈ, ਇੱਕ ਪ੍ਰਮੋਸ਼ਨ ਕਰਨੀ ਆ, ਉੱਧਰ ਚੱਲਦੇ ਹਾਂ ਹੁਣ। ਇਹ ਉਹ ਮਤਲਬ ਕਹਿੰਦੇ ਵੀ ਉਹਨਾਂ ਦੇ ਕੋਲ ਨਾ ਜੇ ਕਿਸੇ ਨੇ ਬਾਹਰ ਸਟਾਕ ਮੰਗਵਾਉਣਾ ਹੋਵੇ ਨਾ, ਇਹ ਜੈਕਟਾਂ ਦਾ, ਕਿਸੇ ਵੀ ਚੀਜ਼ ਦਾ ਸਟਾਕ ਮੰਗਵਾਉਣਾ ਤੁਸੀਂ ਗਰਮ ਚੀਜ਼ਾਂ ਦਾ, ਤੇ ਉਹ ਬਾਹਰ ਮੰਗਵਾ ਸਕਦੇ। ਇੱਧਰ ਚਲੋ ਗਰਮੀਆਂ, ਇੱਧਰ ਕਿੰਨੇ ਪਾਉਣੀਆਂ, ਬਾਹਰ ਵਾਲੇ ਜਿੰਨੇ ਵੀ ਹਾਂ, ਤੇ ਜਿੰਨੇ ਮੇਰੇ ਭੈਣ ਭਰਾ ਬਾਹਰ ਬੈਠੇ ਨੇ ਨਾ, ਉਹ ਮੰਗਵਾ ਸਕਦੇ ਆ।
ਆਉਣ ਵਾਲੀਆਂ ਸਰਦੀਆਂ।
ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਕਿੱਦਾਂ ਬਹਿਣਾ ਪੁੱਤ ਨੇ? ਇੱਦਾਂ ਬਹਿਣਾ?
ਏਦਾਂ ਹੀ ਮੇਰੇ ਫੜ ਲਓ।
ਚੱਲ ਬਹਿ ਜਾ, ਬਹਿ ਜਾ, ਬਹਿ ਜਾ। ਚੱਲੇ ਹੁਣ ਆਪਾਂ। ਹਰਗੁਣ, ਮੱਝਾਂ ਕਿੱਥੇ ਆ? ਅਸੀਂ ਪਹੁੰਚ ਗਏ ਹੁਣ ਆਪਣੀ ਸ਼ਾਪ ਤੇ। ਮਤਲਬ ਜਿਹੜੀਆਂ ਮੈਂ ਦੋ ਚਾਰ ਦੁਕਾਨਾਂ ਦੀ ਪ੍ਰਮੋਸ਼ਨ ਕਰਦਾ ਨਾ, ਉਹ ਮੇਰੀਆਂ ਆਪਣੀਆਂ ਬੜੀਆਂ ਖਾਸ ਹੁੰਦੀਆਂ ਨੇ। ਨਹੀਂ ਤੇ ਪ੍ਰਮੋਸ਼ਨਾਂ ਤੇ ਬੜੀਆਂ ਆਉਂਦੀਆਂ ਨੇ, ਮੈਂ ਕਰਦਾ ਹੀ ਨਹੀਂ। ਪੰਡਤਾਂ ਦੀਆਂ ਆ ਗਈਆਂ ਜੀ, ਟਰੇਡਰ ਵਾਲੀਆਂ ਆ ਗਈਆਂ, ਮੈਂ ਨਹੀਂ ਕਰਦਾ, ਬਿਲਕੁਲ ਵੀ ਨਹੀਂ ਕਰਦਾ। ਇਹਨਾਂ ਚੀਜ਼ਾਂ ਤੇ ਮੈਂ ਜਾਂਦਾ ਹੀ ਨਹੀਂ। ਜਿਹੜੀਆਂ ਮਤਲਬ ਦੁਕਾਨਾਂ ਤੇ ਮੈਨੂੰ ਯਕੀਨ ਹੈ ਵੀ ਹਾਂ ਵੀ ਇਹ ਬੰਦੇ ਜੈਨੂਅਨ ਹੈਗੇ ਨੇ, ਤੇ ਮੈਂ ਉਹਨਾਂ ਦੀ ਪ੍ਰਮੋਸ਼ਨ ਕਰਦਾ ਨਾ ਆ। ਤੇ ਬਾਕੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਜੇ, ਤੇ ਮਤਲਬ ਸਿਆਲ ਦਾ ਸਟਾਕ ਜਿਹੜਾ ਉਹ ਆ ਗਿਆ ਵਾ। ਤੇ ਬਾਕੀ ਜੇ ਕਿਸੇ ਨੇ ਬਾਹਰ ਵਾਲੇ ਭੈਣ ਭਰਾ ਜਿਨ੍ਹਾਂ ਨੇ ਮੰਗਵਾਉਣਾ, ਤੇ ਉਹ ਮੰਗਵਾ ਸਕਦਾ ਹੈ। ਤੇ ਸੋ ਤੁਹਾਨੂੰ ਪਹਿਲਾਂ ਦੁਕਾਨ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ, ਏਕਤਾ ਗਾਰਮੈਂਟਸ, ਸਿਟੀ ਰੋਡ, ਬਟਾਲਾ। ਤੇ ਮੈਂ ਕੰਟੈਕਟ ਨੰਬਰ ਜਿਹੜਾ ਉਹ ਵੀ ਮੈਂਸ਼ਨ ਕਰ ਦੇਵਾਂਗਾ, ਆਰਡਰ ਜਿਹੜਾ ਨਹੀਂ ਉਹ ਪਲੇਸ ਕਰ ਸਕਦੇ ਆ। ਸੋ ਆਓ ਹੁਣ ਆਪਾਂ ਅੰਦਰ ਚੱਲਦੇ ਹਾਂ।
ਹੁਣ ਤੁਹਾਨੂੰ ਲੇਡੀ ਸਟਾਕ ਤੇ ਆਪਾਂ ਦਿਖਾਤਾ, ਹੁਣ ਤੁਹਾਨੂੰ ਦਿਖਾਉਂਦੇ ਆ ਬॉयਜ਼ ਵਾਲਾ ਸਟਾਕ, ਜੈਕਟਾਂ ਵਗੈਰਾ ਤੁਹਾਨੂੰ ਦਿਖਾਉਂਦੇ ਆ। ਪਿੱਤ ਭਾਵੇਂ ਨਿਕਲ ਜਾਏ ਪਰ ਜੈਕਟ ਪਾਉਣੀ ਕਿ ਨਹੀਂ ਵੀ। ਹੁਣ ਸੰਦੀਪ ਦੇਖੇਗੀ ਆਪਣੇ ਵਾਸਤੇ ਕਾਟਨ ਦਾ ਸੂਟ।
ਇਹ ਵੀ ਕਲਰ ਬੜਾ
ਸੂਟ ਹੀ ਕਹਿੰਦੇ ਇਹਨੂੰ।
ਪਿਆਰਾ, ਡਿਫਰੈਂਟ ਕਲਰ।
ਮੇਰੀ ਹਰਗੁਣ ਤਾਂ ਫੋਨ ਤੇ ਲੱਗੀ ਹੋਈ ਆ ਉਹ ਆਰੇ।
ਕਲਰ ਇਹ ਵੀ ਬੜਾ ਪਿਆਰਾ।
ਆਹ ਕਿੰਨਾ ਪਿਆਰਾ ਈ ਹਨਾ, ਸੋਹਣਾ ਆ ਵੀ।
ਪਰ ਇਹ ਹੋ ਗਿਆ।
ਇਸ ਤੋਂ ਆਪਣਾ ਵਧੀਆ ਜਿਹੇ ਵੀ ਹੋਰ ਹੈਗੇ।
ਇਹ ਸਭ ਤੋਂ ਵਧੀਆ ਹੈ।
ਅੱਛਾ ਅੱਛਾ,
ਸਟੱਫ ਵੀ ਵਧੀਆ ਹੈਗਾ। ਇੱਕ ਆ ਬਲੈਕ ਡਿਜ਼ਾਈਨਿੰਗ ਇਹਦੀ ਵੀ ਬੜੀ ਪਿਆਰੀ ਜੀ, ਉੱਪਰ
ਆ ਬਲੈਕ ਆ ਗਿਆ ਇੱਕ।
ਨਾਇਰਾ ਕੱਟ ਵਿੱਚ ਬਣੀ।
ਮੈਂ ਗਰਮੀਆਂ ਦਾ ਵੀ ਰਹਿ ਗਿਆ ਡੇਢ ਕੁ ਮਹੀਨਾ, ਮਹੀਨਾ ਡੇਢ ਮਹੀਨਾ, ਮੁੜ ਕੇ ਇਹ ਵੀ ਬੰਦ ਹੋ ਜਾਣੇ ਹੋਣੇ ਮੁੜ ਕੇ ਹਨਾ।
ਮਿੱਡੀ ਦਿਖਾ ਦੋ ਕੋਈ।
ਵੀਡੀਓ
ਵਲਨ ਚਾਹੂ ਸਾਰਾ ਮੁੜ ਕੇ। ਆ ਮਿੱਡੀ ਆ ਗਈ ਹੁਣ।
ਬੜੀ ਸੋਹਣੀ।
ਕੀ ਹੈ, ਲੌਂਗ ਆ?
ਸਾਈਕਲ
ਨਹੀਂ ਨਹੀਂ, ਲੌਂਗ ਨਹੀਂ।
ਇਹ ਵੀ ਕਲਰ ਹੈ ਇਹਦੇ ਵਿੱਚ।
ਇੱਕ ਆ ਵੀ ਆ।
ਆ ਵੀ ਚੀਜ਼ ਬੜੀ ਪਿਆਰੀ, ਡਿਫਰੈਂਟ ਬੜੀ ਘੱਟ। ਇਹਦੀ ਲੈਂਥ ਕਟਵਾ ਲਿਓ ਭਾਵੇਂ। ਲੈਂਥ ਸ਼ੋਰਟ ਹੋਣੀ ਇਹਦੀ।
ਹਾਂ ਹਾਂ ਹਾਂ,
ਚੀਜ਼ ਆ ਵੀ ਪਿਆਰੀ।
ਆ ਵਾਈਟ ਵਾਲੀ
ਨੀਚੇ ਹਾਂ।
ਪੀਸ ਵੀ ਬੜਾ ਪਿਆਰਾ ਹੈ।
ਇਧਰ ਵੇਖ ਲਓ, ਬਾਹਰ ਜਾਣ ਵਾਸਤੇ ਜੈਕਟਾਂ ਪੈਕ ਹੋ ਗਈਆਂ ਨੇ। ਆਹ ਦੇਖੋ, ਅੱਧਾ ਸਮਾਨ ਜਿਹੜਾ ਇੱਧਰ ਪਾ ਦੇਣਗੇ ਦੂਸਰੇ ਵੱਲ। ਲੈ ਵੀ ਹੁਣ ਪ੍ਰਮੋਸ਼ਨ ਤਾਂ ਆਪਾਂ ਕਰ ਆਏ ਆ, ਦੁਕਾਨ ਤੋਂ ਆਏ ਹਾਂ, ਹੁਣ ਜਾ ਰਹੇ ਆ ਘਰੇ ਵਾਪਸੀ। ਤੇ ਕਾਫੀ ਟਾਈਮ ਹੋ ਗਿਆ, ਹੁਣ ਕਿਰਨ ਦੀਦੀ ਵੱਲ ਸੱਚ ਜਾਣਾ ਹੈ, ਘਰੇ ਨਹੀਂ ਜਾਣਾ, ਪਹਿਲਾਂ ਕਿਰਨ ਦੀਦੀ ਵੱਲ ਜਾਵਾਂਗੇ। ਪਹੁੰਚ ਗਏ ਆ ਰੈਡ ਟੇਪ। ਲੈ ਵੀ ਸ਼ਾਸਤਰੀ ਨਗਰ ਦਾ ਕੰਮ ਇੱਥੇ ਤੇ ਪਹੁੰਚ ਗਿਆ ਵਾ, ਮਗਰ ਵੀ ਲੱਗ ਗਈਆਂ ਦੁਕਾਨਾਂ, ਇੱਧਰ ਨਹੀਂ ਲੱਗਣ ਡੀਆਂ ਬਸ, ਇੱਧਰ ਤਰਪਾਲਾਂ ਤਰਪੂਲਾਂ ਤਾਣ ਲਈਆਂ। ਹਾਂਜੀ ਹਰਗੁਣ, ਓਏ ਓਏ ਉਹ ਬੱਕਰੀ ਬੱਕਰੀ ਬੱਕਰੀ। ਲੈ ਵੀ ਮਿੱਤਰਾ, ਗੋਲਾ ਖਾ ਜੀ ਗੋਲਾ ਇੱਕ। ਲੈ ਪਹੁੰਚ ਗਏ ਹੋਏ, ਪਹਿਲਾਂ ਹੀ ਉਹ ਚਲ ਗਈ। ਆਵਾਜ਼ ਦੇ ਹਾਲਾ, ਮੈਂ ਸਕੂਟਰੀ ਅੰਦਰ ਲਾਵਾਂ, ਮੈਂ ਬਾਹਰੋਂ ਕੋਈ ਲੈ ਨਾ ਜਾਵੇ ਵੀ ਸਾਨੂੰ ਸਾਨ ਬਾਹਰ ਬਹੁਤ। ਕਾ ਭੂਆ ਜ਼ੋਰ ਚ ਖੜਕਾ, ਜ਼ੋਰ ਚ, ਜ਼ੋਰ ਚ ਖੜਕਾ ਬੂਆ, ਆਵਾਜ਼ ਦੇ ਕਾ ਭੂਆ ਬੈਲ ਮਾਰ। ਅਸੀਂ ਆਏ ਹੋਏ ਹਾਂ ਕਿਰਨ ਦੀਦੀ ਵੱਲ, ਪਰ ਭਾਜੀ ਹੁਣੇ ਹੀ ਅਸੀਂ ਕੰਮ ਤੇ ਗਏ ਹੋਏ ਨੇ।
ਆ ਮੈਨੂੰ ਪਿੰਡ ਕੰਡਿਆਲ।
ਤੇ ਖਾਓ ਭਾਜੀ, ਮਾਸਾ ਭਾਜੀ ਥੋੜਾ ਜਿਹਾ ਖਾ ਲਓ।
ਉਹ ਦਾਣੇ ਨਿਕਲੇ ਅੱਗੇ ਲੱਕ ਤੇ ਕੁੜੀ ਕੁੜੀ।
ਗਰਮੀ ਬੜੀ ਆ ਭਰਾਵਾ, ਇਹ ਕਿੱਥੇ ਕਰਦੇ।
ਨਹੀਂ ਵਧੀਆ ਚੀਜ਼ ਹੁੰਦੀ ਹੈ, ਲੱਕ ਵਾਸਤੇ ਚੰਗਾ।
ਖਾਲਾ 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 ਤੂੰ ਖਾ ਤੂੰ।
ਇਹਨਾਂ ਦਾ ਜ਼ਿਆਦਾ ਹੀ ਦੁੱਖਦਾ।
ਹਾਂ, ਤੇਰਾ ਤਾਂ ਲੱਕ ਜ਼ਿਆਦਾ ਦੁਖਦਾ, ਖਾਲਾ ਯਾਰ।
ਅੱਛਾ ਹੁਣ ਮੇਰਾ ਨੀ ਪਤਾ।
ਹੂੰ, ਖਾਲਾ ਖਾਲਾ ਯਾਰ।
ਖਾ ਲਾ ਹੈਂ,
ਹਾਂ।
ਹਰਗੁਣ ਨੇ ਕਾਲਾ।
ਮੈਨੂੰ
ਆ ਗੋਡੇ ਗਿੱਟੇ ਦੇ ਠੀਕ ਹੋ ਜਾਂਦੇ, ਖਾ ਲਾ ਪੀਸ ਇੱਕ ਦਾ ਖਾ ਲਾ।
ਹਰਗੁਣ ਕਾਲਾ।
ਤੁਸੀਂ
ਮੈਂ ਬੰਦ ਕੀਤਾ।
ਸੰਦੀਪ ਕਰਨ ਡਿਆ ਦੁੱਧ ਗਰਮ ਗੁੜੀਆ ਵਾਸਤੇ। ਭਾਜੀ ਹੁਣਾਂ ਨੂੰ, ਭਾਜੀ ਹੁਣਾਂ ਦੇ ਗਿਫਟ ਦੇ ਦਈਏ ਵੀ ਲਿਆਂਦਾ ਸੀਗਾ।
ਉਧਰ ਮਾਮੂ ਵੀਡੀਓ ਬਣਾਉਂਦੇ, ਉਧਰ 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 ਮਾਮੂ ਵੀਡੀਓ ਬਣਾਉਂਦੇ ਮਾਮੂ ਓਏ।
ਲੈ ਵੀ ਹੁਣ ਦੀਦੀ ਹੁਣਾਂ ਦਾ ਗਿਫਟ ਦੇ ਦਈਏ ਜਿਹੜਾ ਲਿਆਂਦਾ ਸੀਗਾ।
ਚਲੋ ਬੰਦਿਆ। ਓਏ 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 ਓਏ, ਨਹੀਂ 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 ਨਹੀਂ, ਰੋਣਾ ਥੋੜੀ ਆ, ਰੋਣਾ ਤਾਂ ਬਿਲਕੁਲ ਨਹੀਂ ਨਾ।
ਉਦੋਂ ਤੱਕ ਤੇ ਜਮਾ ਨਹੀਂ ਨਾ ਰੋਣਾ।
ਸਤਿ ਸ਼੍ਰੀ ਅਕਾਲ।
ਹਰਗੁਣ ਇੱਧਰ ਨੂੰ ਦੇਖੋ ਪੁੱਤ,
ਹੋਲ ਆ ਬੜਾ ਵਧੀਆ ਲੱਗਿਆ ਬਈ। ਉਧਰ ਵੇਖ, ਉਹ ਚੀਜੀ ਆਈ ਨਿੱਕੀ ਜੀ, ਉਹ ਚੀਜੀਆਂ ਆਈਆਂ, ਉਹ ਵੇਖੀ ਡਿੱਗਣਾ ਪਈ ਮੈਂ ਕਿਤੇ। ਆ ਵੇਖ ਲੈ, ਉਹ ਵੇਖ,
ਹਾਂ, ਚੋਣੀ ਹੈ, ਚੋਣੀ ਹੈ, ਬਹੁਤ ਵਧੀਆ ਚੋਣੀ ਹੈ।
ਠੀਕ ਹੈ।
ਆ ਵੇਖ, ਓਏ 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 ਓਏ, ਉਹ ਵੇਖੀ ਹਰਗੁਣ ਕੀ ਕਹਿਣ ਡਈ ਦੀਦੀ, ਕੀ ਕਹਿਣ ਡਈ ਦੀਦੀ?
ਕਹਿੰਦੀ ਮੀਆਂ ਬੈਗ।
ਤੇ ਆਓ ਹਰਫ਼ਤਹਿ ਦਾ ਆ ਗਿਆ।
ਦੀਦੀ
ਕਹਿੰਦੀ ਮੀਆਂ ਬੈਗ ਫੇਰ ਸਮਝ ਤੇ ਲੱਗ ਗਈ।
ਨਹੀਂ ਆ,
ਕਹਿੰਦੇ ਮੇਰਾ ਬੈਗ ਮੇਰਾ,
ਆ ਗਿਆ ਹੈ।
ਆ ਬੜਾ ਵਧੀਆ ਯਾਰ ਹਨਾ ਪਾਲ ਜਾ।
ਸਹੀ ਹੈ ਨਾ?
ਹਰਫ਼ਤਹਿ ਆ ਤੇਰਾ ਗਿਫਟ।
ਓਏ
ਵੇਖਣ ਦਿਆ ਵੀ।
ਭੂਆ ਉਧਰ ਮੈਨੂੰ ਕਹੀ ਜਾਂਦੇ
ਹਾਂਜੀ।
ਫਤਿਹ ਵੇਖਣ ਡਿਆ ਹੈ।
ਇੱਕ ਲੱਕੜੀ ਹੈ ਏਦਾਂ ਘੁਮਾਉਣ ਵਾਲੀ।
ਉਹਨੇ ਰੰਗ ਡਾ ਦੇਣਾ ਘੁਮਾ ਘੁਮਾ ਕੇ, ਵੇਖੀ ਹੁਣ। ਇਹ ਸ਼ੋਸ਼ਾ ਹੀ ਆ, ਰੰਗ ਹੀ ਉੱਤੋਂ ਦੀ ਚੜਿਆ ਮਾੜਾ ਜਿਹਾ ਆ, ਇਹ ਲੈ ਜਾਣਾ ਵਾ।
ਆਹ ਏਦਾਂ ਹੁੰਦਾ ਵਾ।
ਠੀਕ ਹੈ।
ਓਏ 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 ਓਏ,
ਆ ਬੋਟਲ ਭਾਜੀ ਵਧੀਆ ਵਾਲੀ ਜੀ, ਇਹਦੇ ਵਿੱਚ ਕਹਿੰਦੇ ਪਾਣੀ ਗਰਮ ਰਹੇਗਾ ਇੱਕ ਇੱਕ ਡੇਢ ਦਿਨ, ਕਹਿੰਦੇ ਪਾਣੀ ਗਰਮ ਰਹੂਗਾ। ਤੇ ਇਹਦੇ ਚ ਸਹੀ ਗੱਲ ਆ।
ਮੈਨੂੰ ਏਦਾਂ ਕਹਿੰਦਾ ਉਹ ਦੂਜਾ ਜਿਹੜੇ ਮੈਂ ਲੈ ਗਿਆ।
ਇਹ ਵਾਪਸੀ ਨਾ ਹੋਵੇ, ਵਾਪਸੀ
ਅੱਛਾ,
ਜੇ ਨਾ ਹੋਊਗਾ।
ਵਾਪਸੀ ਆ। ਉਹ ਕਹਿੰਦਾ ਪੈਸੇ ਵਾਪਸ ਦਊਂਗਾ।
ਅਵੇ ਵੇਖਣਾ ਹੀ ਰੱਖ ਕੇ ਪਹਿਲਾਂ।
ਹਾਂ, ਅੱਜ ਰੱਖ ਲਿਓ ਰਾਤ ਨੂੰ। ਹੁਣੇ ਗਰਮ, ਹੁਣੇ ਮਤਲਬ ਲਾਈਟ 'ਚ ਜ਼ਿਆਦਾ ਵੀ ਗਰਮ ਨਹੀਂ ਪਾਉਣਾ ਵੀ। ਤੇ ਕੱਲ ਤੱਕ ਵੇਖਣਾ ਭਲਾ ਸਵੇਰ ਤੱਕ ਰਹਿੰਦਾ ਭਲਾ ਗਰਮ।
ਅੱਛਾ,
ਕੱਲ ਘੱਟੋ ਘੱਟ ਨਹੀਂ ਤੇ 9 ਵਜੇ ਤੱਕ ਰਹਿਣਾ ਚਾਹੀਦਾ, 8-9 ਵਜੇ ਤੱਕ।
ਹੈਲੋ ਕਰ ਦੋ, ਹੈਲੋ।
ਇਹ ਅੱਧੇ ਲੀਟਰ ਦੇ ਹੋਣੇ।
ਵਧੀਆ ਬਹੁਤ ਵਧੀਆ।
ਠੀਕ ਹੈ,
ਸੋਹਣੇ ਉਹ ਨਹੂੜੇ ਆ ਗਿਆ ਪਾਪਾ।
ਹੁਣ ਆਪਾਂ ਚੱਲੇ ਆ ਘਰੇ।
ਉਹ ਦੁੱਧ ਪਾ
ਚਲੋ ਦੇ ਦੋ ਭੂਈ ਦੇ ਦੋ, ਆ ਲਓ।
ਵੱਡੇ ਨੂੰ।
ਬ੍ਰਾਂਡ ਆ ਵਾਲਾ ਵਾ, ਤੁਸੀਂ ਦੇਖ ਸਕਦੇ ਹੋ ਯਾਰ। ਮੈਨੂੰ ਤੇ ਆਪ ਨਹੀਂ, ਉਹ ਹੀ ਇਕੱਲਾ ਵਿਖਿਆ ਬਸ। ਉਹ ਪਤਾ ਨਹੀਂ ਕੀ ਇਹਦਾ ਇਹ ਨਹੀਂ ਆ ਹੀ, ਉਹ ਪੂਰਾ ਬ੍ਰਾਂਡ ਆ ਹੀ। ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ ਕੀ ਲਿਖਿਆ ਵਾ, ਨਹੀਂ ਪੜ੍ਹਨਾ ਆਉਂਦਾ ਯਾਰ ਆਪਾਂ ਨੂੰ, ਸਿੱਧੀ ਜਿਹੜੀ ਗੱਲ ਆ, ਔਖਾ ਕੰਮ। ਤੇ ਮੈਂ ਪਾਣੀ ਆਪਣੇ ਹੱਥੀਂ ਗਰਮ ਕਰਕੇ ਇਹਦੇ ਵਿੱਚ ਪਾ ਦਈਏ ਵੀ, ਤੇ ਫਿਰ ਸਵੇਰੇ ਭਾਜੀ ਉਹਨਾਂ ਨੂੰ ਪੁੱਛ ਲਾਂਗੇ ਨਾ ਵੀ ਕਿੱਦਾਂ ਗਰਮ ਰਿਹਾ ਜਾਂ ਨਹੀਂ ਰਿਹਾ ਵੀ। ਜੇ ਨਹੀਂ ਰਿਹਾ ਹੋਊਗਾ ਫਿਰ ਆਪਣਾ ਚੇਂਜ ਕਰਵਾ ਦਾਂਗੇ। ਆਹ ਢੱਕਣ ਤੇ ਵੀ ਕੰਪਨੀ ਲਿਖੀ ਹੋਈ ਆ ਦੇਖੋ। ਆ ਗਏ ਆਪਾਂ ਘਰੇ ਆਪਣੇ ਤੇ ਟਾਈਮ ਵੇਖ ਲਾ ਕਿੰਨਾ ਹੋ ਗਿਆ ਜੀ। ਉਹ ਲੈ 9 ਵੱਜ ਗਏ ਤੇ ਇੱਧਰ ਕਪੂਰ ਕਿਉਂ ਨਹੀਂ ਲੈ ਕੇ ਆਏ? ਫੇਰ ਚੇਤਾ ਲੈ ਕੇ ਆਵਾਂ, ਮੈਂ ਲੈ ਕੇ ਹੀ ਆਉਣਾ ਅੱਜ, ਮੇਰੀ ਰੀਝ ਆ ਲੈ ਕੇ ਆਉਂਦਾ ਕਪੂਰ। ਹੁਣ 9 ਵੱਜ ਕੇ ਦੁਕਾਨਾਂ ਖੁੱਲੀਆਂ ਹੀ ਹੈਗੇ 12 ਵਜੇ ਤੱਕ। ਇੱਧਰ ਵੇਖ ਲਓ ਬਸ, ਹੋਰ ਹੋਵੇ ਚਾਹੇ ਨਾ ਹੋਵੇ, ਦਾਦੀ ਦਾਦਾ ਹੋਣੇ ਚਾਹੀਦੇ ਬਸ। ਆ ਮੈਂ ਤਾਂ ਡਰ ਗਿਆ, ਇਹਨੇ ਭੂਤ ਜਿਹਾ ਲਿਆਂਦਾ ਉੱਥੋਂ ਲਾਇਆ ਤੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਜੀ। ਕੀ ਆ, ਕੀ ਕਰਾਂ? ਮੰਮੀ ਗੱਦੀ ਸੀਣ ਡਈ ਆ। ਮੈਂ ਚੱਲਿਆ ਕਪੂਰ ਲੈਣ ਵਾਸਤੇ, ਮੈਂ ਕਿਹਾ ਉਹ ਲੈ ਆਈਏ ਵੀ। ਬਾਏ। ਵੇਖੋ ਨਖਰਾ ਵੇਖ, ਬਾਏ। ਰੋਂਦਾ ਵੀ ਕਿ ਨਹੀਂ ਹੁਣ? ਬਾਈ ਕਿੱਦਾਂ ਜਾਣ ਕੇ ਮੈਂ ਸਤਾਇਆ ਹੀ ਉਹਨੇ, ਵੇਖੀ ਹੁਣ ਰੋਣ ਡਿਆ ਵੀ। ਕੀ ਗੱਲ ਹੋਈ ਆ ਕੁੜੀ ਨੂੰ? ਕੀ ਗੱਲ ਹੋਈ? ਆ ਜਾ ਆ ਜਾ ਹਰਗੁਣ ਆ ਜਾ। ਲੈ ਵੀ ਕਪੂਰ ਵੀ ਲੈ ਆਂਦਾ ਕੁੜੀ ਜੋਗੇ, ਕੁਰਕੁਰੇ ਹੋਰ ਸਮਾਨ ਨਿੱਕਾ ਨਿੱਕਾ ਲੈ ਆਂਦਾ। ਸੰਦੀਪ ਕਹਿੰਦੀ ਹੋਰ ਲੈ ਆਇਓ। ਆ ਲੈ ਆਂਦੇ ਉਹਦੇ ਜੋਗੇ ਕੁਰਕੁਰੇ। ਐ ਨੀ ਚੀਜੀ ਆ ਗਈ, ਕਿੰਨੀ ਖੁਸ਼ ਹੋਇਆ ਈ। ਲਓ ਜੀ ਤੁਹਾਡੀ ਸਾਰੀ ਵਾਧੂ, ਉਹ ਨਹੀਂ ਮੁੱਕਦੀਆਂ ਵਾਧੂ, 10 ਦਿਨ ਨਹੀਂ ਮੁੱਕਣੀਆਂ ਹੁਣ।
ਲੈ ਵੀ ਇਹਦੇ ਵਿੱਚ ਪਾਤਾ, ਦੇਖੋ ਕਪੂਰ ਪਾਇਆ ਵਾ। ਇਹ ਕਹਿੰਦੇ ਪਿਘਲ ਜੂਗਾ ਹੋਣਾ ਵਾ, ਸੁੱਚ ਲਗਾਇਆ ਸਾਈਡ ਤੇ, ਆਹ ਵਾਲਾ ਸੁੱਚ ਔਨ ਕਰ ਦਿੱਤਾ ਵਾ। ਤੁਹਾਨੂੰ ਵੇਖੋ ਪਿਘਲਦਾ ਕਿ ਨਹੀਂ। ਭਾਜੀ ਬੜੇ ਖੁਸ਼ ਹੋਏ। ਮੈਂ ਕਿਹਾ ਜਦੋਂ ਉਹਨੂੰ ਡੱਬਾ ਜਿਹਾ ਦਿਖਾਇਆ ਨਾ, ਭਾਜੀ ਕਹਿੰਦੇ ਆਹ ਬਹੁਤ ਵਧੀਆ ਚੀਜ਼ ਲਿਆਂਦੀ, ਆਹ ਵਧੀਆ ਹੈ। ਉਹ ਜਿਹੜੀ ਮੈਂ ਉਹ ਕਪੂਰ ਮੁਸ਼ਕਪੂਰ ਲੈ ਆਂਦੀ, ਉਹਦੇ ਡੁਪਲੀਕੇਟ ਤੇ ਸਮੈਲ ਬੜੀ ਭੈੜੀ ਆਈ, ਓ ਹੋ ਹੋ ਹੋ, ਬੜੀ ਗੰਦੀ ਸਮੈਲ, ਤੇ ਸੁੱਟਤੀ ਕੱਢ ਕੇ। ਹੁਣ ਕੋਈ ਹੋਰ ਦੇਸੀ ਜੁਗਾੜ ਲਾ ਕੇ ਵੇਖਿਆ ਜੇ ਬਣ ਗਈ ਗੱਲ ਤੇ। ਹੁਣ ਪਰਫਿਊਮ ਪਾਇਆ ਇਹਦੇ ਵਿੱਚ, ਪਰਫਿਊਮ। ਵਾਹ ਬਈ ਵਾਹ, ਤਾੜੀਆਂ ਬਈ। ਕਿੱਦਾਂ?
ਅੱਜ ਨੀ ਪਸੀਨਾ ਆਇਆ, ਅੱਜ ਹਵਾ ਬੜੀ ਵਧੀਆ ਚੱਲਣ ਦੀ ਬਾਹਰ।
ਲੈ ਤੇ ਫਿਰ ਦੋ ਗੇੜੇ ਵੱਧ ਲਾ ਆਉਣੇ ਸੀ ਅੱਜ।
ਲਾਈ।
ਲੈ ਮਾਤਾ ਵੇਖੀ ਨਹੀਂ ਤੇ ਵੇਖ ਸਹੀ ਉਸੇ ਟਾਈਮ ਹੀ ਕਿੱਦਾਂ ਹੈ ਨਾਲ ਲੱਗ ਜਾਂਦੀ, ਮਿੰਟੋਂ ਮਿੰਟ ਹੀ ਵੇਖ ਸਹੀ।
ਐ ਨੀ ਲੈ ਕੇ ਨਹੀਂ ਗਏ। ਹਨਾ, ਲੈ ਕੇ ਨਹੀਂ ਗਏ ਤੈਨੂੰ ਤੇ।
ਅੱਜ ਪੱਗ ਦਾ ਨਾ ਲੜ ਘਟ ਗਿਆ, ਫਿਰ ਮੈਂ ਨਾ ਸਿੱਧਾ ਲਗਾਤਾ ਯਾਰ, ਕੀ ਕਰਨਾ ਫਿਰ, ਸਿੱਧਾ ਲਗਾਤਾ ਫਿਰ ਲੜ ਮੈਂ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।